ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਡੇ ਮੈਂਬਰ ਸਾਹਿਬਾਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਗੁਰਦੁਆਰਾ ਨਾਨਕੀਆਣਾ ਸਾਹਿਬ ਦੇ ਫੰਡਾਂ ਦੀ ਵਰਤੋਂ ਬਾਰੇ ਇੱਕ ਜਾਣਕਾਰੀ ਦਿੱਤੀ ਗਈ ਸੀ, ਜਿਹਦੇ ਵਿੱਚ ਇਹ ਸਪਸ਼ਟ ਰੂਪ 'ਚ ਸਾਹਮਣੇ ਆਈ ਸੀ ਗੱਲ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਫੰਡ ਨੇ, ਉਹਨਾਂ ਦੀ ਵਰਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਫਲੱਡਾਂ ਦੇ ਵਿੱਚ ਕੀਤੇ ਐਲਾਨਾਂ ਨੂੰ ਪੂਰਾ ਕਰਨ ਵਾਸਤੇ ਕੀਤੀ ਜਾ ਰਹੀ ਹੈ। ਅਸੀਂ ਕੋਈ SGPC ਵੱਲੋਂ ਫਲੱਡਾਂ ਵਾਸਤੇ ਜਾਂ ਉੱਥੇ ਜਿਹੜੇ ਲੋਕ ਪ੍ਰਭਾਵਿਤ ਨੇ ਉਹਨਾਂ ਦੇ ਫਾਇਦੇ ਵਾਸਤੇ ਜੋ ਪੈਸਾ ਖਰਚਿਆ ਜਾ ਰਿਹਾ, ਉਹਦੇ ਵਿਰੋਧ 'ਚ ਨਹੀਂ ਹਾਂ। ਅਸੀਂ ਚਾਹੁੰਦੇ ਹਾਂ ਵੀ SGPC ਪੰਜਾਬੀਆਂ ਦੀ, ਸਿੱਖਾਂ ਦੀ ਆਪਦੀ ਸੰਸਥਾ ਹੈ ਅਤੇ ਇਹਦੇ ਫੰਡ ਨੇ ਜਿਹੜੇ ਉਹ ਲੋਕਾਂ ਵਾਸਤੇ ਵਰਤੇ ਜਾਣੇ ਚਾਹੀਦੇ ਨੇ। ਪਰ ਸਾਨੂੰ ਵਿਰੋਧ ਇਸ ਗੱਲ ਦਾ ਹੈ ਕਿ ਇਹ ਜਿਹੜਾ ਪੈਸਾ ਹੈ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੁਦ ਖਰਚੇ ਆਪਣੇ ਮੈਂਬਰਾਂ ਦੇ ਰਾਹੀਂ ਜਾਂ ਆਪਦੀ ਜਿਸ ਤਰੀਕੇ ਨਾਲ ਵੀ ਖਰਚਣਾ ਹੈ, ਜਿਹਦਾ ਲੋਕਾਂ ਦੇ ਵਿੱਚ ਇਹ ਗੱਲ ਜਾਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਈ ਕੰਮ ਕਰ ਰਹੀ ਹੈ ਲੋਕਾਂ ਵਾਸਤੇ। ਪਰ ਹੁਣ ਕਿਉਂਕਿ ਇਹ ਪੈਸਾ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੇ ਐਲਾਨਾਂ ਨੂੰ ਪੂਰਾ ਕਰਨ ਵਾਸਤੇ ਵਰਤਿਆ ਜਾ ਰਿਹਾ ਹੈ, ਨਾ ਤਾਂ ਇਹਦਾ ਕੋਈ ਕ੍ਰੈਡਿਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲ ਰਿਹਾ ਹੈ ਤੇ ਨਾਲੇ ਮੈਂ ਸਮਝਦਾ ਵੀ ਇੱਕ ਸਿਆਸੀ ਮਫਾਦ ਵਾਸਤੇ ਹੀ ਜਿਹੜਾ ਇਹ ਫੰਡ ਜਿਹੜੇ ਨੇ ਉਹਨਾਂ ਦੀ ਵਰਤੋਂ ਹੋ ਰਹੀ ਹੈ। ਤੇ ਬੜੇ ਲੰਬੇ ਸਮੇਂ ਤੋਂ ਸਾਨੂੰ ਇਸ ਗੱਲ ਦਾ ਖਦਸ਼ਾ ਵੀ ਸੀ ਤੇ ਲੋਕਾਂ ਦੇ ਵਿੱਚ ਇਹ ਬੜੀ ਗੱਲ ਸੀਗੀ ਵੀ ਇਹ ਸ਼ਾਇਦ ਫੰਡ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਜੋ ਐਲਾਨ ਕਰ ਰਹੇ ਨੇ SGPC ਤੋਂ ਆ ਰਹੇ ਨੇ। ਤਾਂ ਉਹ ਅੱਜ ਜਿਹੜਾ ਸਾਰਾ ਸ਼ੱਕ ਸੀ ਉਹ ਸੱਚ ਦੇ ਵਿੱਚ ਜਿਹੜਾ ਸਾਬਤ ਜਿਹੜਾ ਹੋ ਗਿਆ। ਸੋ ਹੁਣ ਮੈਂ ਤਾਂ ਸਾਡੀ ਇਹ ਮੰਗ ਕਰਦੇ ਆ, ਮੈਂ ਇਹ ਮੰਗ ਕਰਦਾ ਕਿ ਜੋ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਪੈਸੇ ਖਰਚ ਕੀਤੇ ਜਾ ਰਹੇ ਨੇ ਉਹਨਾਂ ਨੂੰ ਜਨਤਕ ਕਰੇ ਵੀ ਕਿੱਥੇ ਕਿੱਥੇ ਕਿੰਨਾ ਡੀਜ਼ਲ, ਕਿੰਨੀ ਰਸਦ ਜਿਹੜੀ ਹੈ ਉਹ ਭੇਜੀ ਹੈ ਤੇ ਕਿਹਦੇ ਕਿਹਦੇ ਐਲਾਨ ਤੇ ਭੇਜੀ ਹੈ, ਕੌਣ ਕੌਣ ਉਹਨੂੰ ਜਾ ਕੇ ਜਿਹੜਾ ਵੰਡ ਕੇ ਆਇਆ, ਕਿਹੜਾ SGPC ਮੈਂਬਰ ਦੀ ਡਿਊਟੀ ਲੱਗੀ ਹੈ। ਕਿਉਂਕਿ ਜੇ ਇਹ ਜਿਹੜੀ ਵੰਡ ਕਰਦੇ ਨੇ ਜਦ ਹਲਕਾ ਇੰਚਾਰਜ ਜਾਂ ਸਿਆਸੀ ਲੀਡਰ ਜਿਹੜੇ ਅਕਾਲੀ ਦਲ ਦੇ ਜਿਨ੍ਹਾਂ ਨੂੰ ਹਲਕੇ ਸੰਭਾਏ ਹੋਏ ਨੇ, ਜਿਨ੍ਹਾਂ ਨੇ ਐਮਐਲਏ ਦੀਆਂ ਚੋਣਾਂ ਲੜਨੀਆਂ, ਤਾਂ ਫਿਰ ਤਾਂ ਇਹ ਸੁਭਾਵਿਕ ਹੈ ਵੀ ਉਹ ਇੱਕ ਆਪਦੇ ਇੱਕ ਸਿਆਸਤ ਨੂੰ ਅੱਗੇ ਵਧਾਉਣ ਵਾਸਤੇ SGPC ਨੂੰ ਵਰਤਿਆ ਜਾ ਰਿਹਾ ਹੈ। ਸੋ ਇਸ ਲਈ SGPC ਦੇ ਪ੍ਰਧਾਨ ਸਾਹਿਬ ਨੂੰ ਮੇਰੀ ਬੇਨਤੀ ਹੈ ਕਿ ਇਹ ਚੀਜ਼ਾਂ ਦਾ ਜਵਾਬ ਵੀ ਦੇਣ ਅਤੇ ਜਿਹੜੀ SGPC ਦੀ ਪੈਸੇ ਦੀ ਜਿਹੜੀ ਵਰਤੋਂ ਹੈ ਉਹ ਸਹੀ ਤੇ ਸੁਚੱਜੇ ਢੰਗ ਨਾਲ ਕੀਤੀ ਜਾਵੇ, ਇਹ ਨਿਸ਼ਚਿਤ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।